ਦੋਸਤੋ, ਹੁਣ ਤੁਸੀਂ ਵੀ ਹੋ ਜਾਓ ਸਾਵਧਾਨ, ਕਿਉਂਕਿ ਜੇ ਤੁਸੀਂ ਕੂੜਾ ਇਕੱਠਾ ਕਰਕੇ ਆਪਦੇ ਬਾਰ ਦੇ ਸਾਹਮਣੇ ਜੇ ਤੁਸੀਂ ਅੱਗ ਲਾਉਂਦੇ ਹੋ ਤਾਂ ਤੁਹਾਨੂੰ ਵੱਡਾ ਚਲਾਨ ਭੁਗਤਣਾ ਪਊਗਾ। ਜੇਕਰ ਤੁਸੀਂ ਡਿਸਪੋਜ਼ਲ ਵਰਤਦੇ ਹੋ ਜਾਂ ਉਸ ਨੂੰ ਕੂੜੇ ਦੇ ਵਿੱਚ ਸੁੱਟ ਕੇ ਉਸ ਨੂੰ ਅੱਗ ਲਾਉਂਦੇ ਆ, ਤਾਂ ਵੀ ਤੁਹਾਡੇ ਤੇ ਇੱਕ ਵੱਡਾ ਮੋਟਾ ਚਲਾਨ ਹੋਊਗਾ।
ਆਮ ਪਬਲਿਕ ਵੱਲੋਂ ਘਰਾਂ ਦੇ ਵਿੱਚ ਵੀ ਕੂੜੇ ਨੂੰ ਅੱਗ ਲਗਾਈ ਜਾਂਦੀ ਜਾਂ ਕੋਈ ਦੁਕਾਨਦਾਰਾਂ ਦੇ ਵੱਲੋਂ ਵੀ ਲਗਾਈ ਜਾਂਦੀ ਆ, ਤਾਂ ਉਹ ਛੋਟੀ ਢੇਰ ਨੂੰ ਅੱਗ ਲਾਉਣ ਦਾ 5000 ਤੋਂ ਸ਼ੁਰੂਆਤ ਜੁਰਮਾਨਾ ਜਿਹੜਾ ਉਹ ਬਣਦਾ ਹੈ।
ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਉਹਨਾਂ ਲੋਕਾਂ ਤੱਕ ਪਹੁੰਚਾਇਓ ਜਿਨ੍ਹਾਂ ਨੂੰ ਅਜੇ ਤੱਕ ਇਸ ਚੀਜ਼ ਦਾ ਗਿਆਨ ਨਹੀਂ ਕਿ ਇਹ ਸਰਕਾਰ ਦੀਆਂ ਹਦਾਇਤਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਜੇਕਰ ਕੋਈ ਕਾਗਜ਼ਾਂ ਨੂੰ ਜਾਂ ਸ਼ਹਿਰ ਦੇ ਵਿੱਚ ਕੂੜੇ ਨੂੰ ਅੱਗ ਲਾਉਂਦਾ ਤਾਂ ਉਹਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਖਵਿੰਦਰ ਨਿੱਕੂ। ਅਕਸਰ ਹੀ ਵੇਖਦੇ ਆ ਗਲੀਆਂ ਦੇ ਵਿੱਚ ਕੂੜਾ ਗੰਦ ਜਿਹੜਾ ਆ ਆਮ ਹੀ ਲੋਕ ਸੁੱਟ ਦਿੰਦੇ ਆ, ਡਸਟਬੀਨ ਦਾ ਯੂਜ਼ ਵੀ ਨਹੀਂ ਕਰਦੇ। ਉਹਦੇ ਵਾਸਤੇ ਅੱਜ ਅਸੀਂ ਗੱਲ ਕਰਾਂਗੇ ਇੰਸਪੈਕਟਰ ਸਾਹਿਬ ਨਾਲ, ਇੱਥੇ ਮੌਜੂਦ ਆ ਸਾਡੇ ਨਾਲ। ਪਹਿਲਾਂ ਤਾਂ ਜਨਾਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਨਾਬ, ਜਿਹੜਾ ਇਹ ਜਿਵੇਂ ਕੂੜਾ ਵਗੈਰਾ ਬਾਹਰ ਸੁੱਟ ਦਿੰਦੇ ਆ ਜਾਂ ਜਿਹੜਾ ਵੇਸਟੇਜ ਨੂੰ ਅੱਗ ਲਾਉਂਦੇ ਆ, ਉਹਦੇ ਵਾਸਤੇ ਕੀ ਐਵੇਂ ਦਾ ਕਾਨੂੰਨ ਆਇਆ? ਸ਼ਾਇਦ ਹੋ ਸਕਦਾ ਪਹਿਲਾਂ ਵੀ ਹੋਵੇ, ਪਰ ਜਿਹੜਾ ਸਖਤਾਈ ਕਰ ਰਹੇ ਹੋ ਇਹਦਾ ਕੀ ਹੋਆ ਜੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੈਂਟਰ ਇੰਸਪੈਕਟਰ ਨਗਰ ਪੰਚਾਇਤ ਸਰਦੂਲਗੜ੍ਹ। ਜਿਹੜਾ ਮੈਂ ਵੀਰ ਜੀ ਨੇ ਗੱਲ ਕੀਤੀ ਹੈ ਕਿ ਰੂਲਾਂ ਦੀ ਸਖਤਾਈ ਬਾਰੇ, ਉਹਦੇ ਵਿੱਚ ਜਾਣਕਾਰੀ ਇਹ ਦੇਣੀ ਚਾਹੁੰਦੇ ਹਾਂ ਕਿ ਸਰਕਾਰ ਵੱਲੋਂ ਜੋ ਰੂਲ ਇਹ ਸੋਲਿਡ ਵੇਸਟ ਦੇ ਪਹਿਲਾਂ ਹੀ ਕੱਢੇ ਗਏ ਹਨ, ਜਿਸ ਦੀ ਸਖਤਾਈ ਨਾਲ ਪਾਲਣਾ ਕੀਤੀ ਜਾਣੀ ਵੀ ਬਹੁਤ ਜ਼ਰੂਰੀ ਆ, ਪਰੰਤੂ ਆਮ ਪਬਲਿਕ ਵੱਲੋਂ ਜਿਹੜਾ ਉਹ ਸਾਥ ਮਿਲ ਨਹੀਂ ਰਿਹਾ, ਜਿਹਦੇ ਕਰਕੇ ਸਾਨੂੰ ਇਹ ਹਦਾਇਤਾਂ ਵੀ ਨੇ ਔਰ ਸਾਡਾ ਸਭ ਦਾ ਫਰਜ਼ ਵੀ ਬਣਦਾ ਹੈ ਕਿ ਆਪਣੀ ਡਿਊਟੀ ਪ੍ਰਤੀ ਇਮਾਨਦਾਰੀ ਰਹਿ ਕੇ ਜੋ ਬਣਦੇ ਚਲਾਨ ਔਰ ਉਸ ਤੋਂ ਪਹਿਲਾਂ ਸਾਰੀ ਪਬਲਿਕ ਦਾ ਜਿਹੜਾ ਸਹਿਯੋਗ ਹੈ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਆਬਾਦੀ ਦੇ ਹਿਸਾਬ ਨਾਲ ਜਿਹੜੀ ਆਮ ਸਾਫ਼ ਸਫਾਈ ਵੱਲੋਂ ਸਫਾਈ ਸੇਵਕ ਜਿਹੜੇ ਹੁੰਦੇ ਨੇ, ਉਹਨਾਂ ਦੀ ਨਫਰੀ ਜਿਹੜੀ ਉਹ ਬਹੁਤ ਘੱਟ ਹੁੰਦੀ ਆ, ਤਾਂ ਪੂਰੇ ਇਲਾਕੇ ਦੇ ਵਿੱਚ ਉਹਨਾਂ ਵੱਲੋਂ ਸਫਾਈ ਕਈ ਵਾਰੀ ਰਹਿ ਜਾਂਦੀ ਆ। ਪਰੰਤੂ ਅਸੀਂ ਇਸ ਚੀਜ਼ ਲਈ ਵਚਨਬੱਧ ਹਾਂ ਕਿ ਹਰ ਪੱਖੋਂ ਸ਼ਹਿਰ ਨੂੰ ਸਫਾਈ ਵੀ ਵਧੀਆ ਮਿਲੇ। ਉਸ ਤੋਂ ਪਹਿਲਾਂ ਜਿਹੜਾ ਲੋਕਾਂ ਦਾ ਸਹਿਯੋਗ ਹੈ ਤੇ ਜਿਹੜੇ ਰੂਲਾਂ ਦੀ ਸਖਤਾਈ ਪਰ ਉਹਦੇ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਜੋ ਸਰਕਾਰ ਵੱਲੋਂ ਰੂਲ ਨੇ, ਉਸ ਮੁਤਾਬਕ ਜਿਹੜੀ ਆਮ ਪਬਲਿਕ ਵੱਲੋਂ ਘਰਾਂ ਦੇ ਵਿੱਚ ਵੀ ਕੂੜੇ ਨੂੰ ਅੱਗ ਲਗਾਈ ਜਾਂਦੀ ਜਾਂ ਕੋਈ ਦੁਕਾਨਦਾਰਾਂ ਦੇ ਵੱਲੋਂ ਵੀ ਲਗਾਈ ਜਾਂਦੀ ਆ, ਤਾਂ ਉਹ ਛੋਟੀ ਢੇਰ ਨੂੰ ਅੱਗ ਲਾਉਣ ਦਾ 5000 ਤੋਂ ਸ਼ੁਰੂਆਤ ਜੁਰਮਾਨਾ ਜਿਹੜਾ ਉਹ ਬਣਦਾ ਹੈ। ਦੂਜਾ ਜਿਹੜਾ ਕਈ ਕਹਿੰਦੇ ਕਿ ਸਾਡੇ ਘਰਾਂ ਦਾ ਕੂੜਾ ਨਹੀਂ ਹੁੰਦਾ, ਤਾਂ ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਜੋ ਨਗਰ ਪੰਚਾਇਤ ਦੇ ਸਾਡੇ ਸਫਾਈ ਵਰਕਰ ਆਉਂਦੇ ਨੇ, ਉਹਨਾਂ ਦੇ ਜਿਹੜੇ ਰਿਕਸ਼ਿਆਂ ਦੇ ਵਿੱਚ ਉਹ ਕੂੜਾ ਪਾਇਆ ਜਾਵੇ ਵੱਖ-ਵੱਖ ਕਰਕੇ, ਗਿੱਲਾ ਤੇ ਸੁੱਕਾ, ਕਿਉਂਕਿ ਦੂਰੋਂ ਦੂਰੋਂ ਵੀ ਲੋਕੀ ਆਉਂਦੇ ਨੇ ਤਾਂ ਉਹ ਵੇਖਦੇ ਨੇ ਕਿ ਯਾਰ ਆਹ ਸ਼ਹਿਰ ਦੇ ਵਿੱਚ ਬਹੁਤ ਗੰਦਗੀ ਆ। ਜਿੱਦਾਂ ਕਿ ਸਾਡਾ ਪੁਰਾਣਾ ਐਕਸਪੀਰੀਅੰਸ ਵੀ ਜਾਂ ਜੋ ਸਾਨੂੰ ਸੁਣਨ ਦੇ ਵਿੱਚ ਮਿਲਿਆ ਕਿ ਸ਼ੁਰੂਆਤੀ ਸਰਵੇ ਦੇ ਵਿੱਚ ਜੋ ਸਰਕਾਰ ਵੱਲੋਂ ਕੀਤਾ ਗਿਆ ਸੀ, ਤਾਂ ਕੁਝ ਸ਼ਹਿਰ ਜਿਹੜੇ ਬੜੇ ਗੰਦੇ ਸ਼ਹਿਰਾਂ ਵਿੱਚ ਸ਼ੁਮਾਰ ਸਨ, ਤਾਂ ਉੱਥੇ ਦੂਸਰੇ ਸ਼ਹਿਰਾਂ ਦੇ ਲੋਕਾਂ ਨੇ ਰਿਸ਼ਤੇ ਕਰਾਉਣੇ ਵੀ ਬੰਦ ਕਰ ਦਿੱਤੇ ਸੀ ਕਿ ਬਈ ਉੱਥੇ ਗੰਦਗੀ ਬਹੁਤ ਆ। ਇਹ ਸਾਨੂੰ ਵੀ ਪਤਾ ਹੈ ਕਿ ਜੇ ਮੱਖੀ ਮੱਛਰ ਗੰਦਗੀ ਫੈਲਾਉਂਦੀ ਆ ਤਾਂ ਉਹਨਾਂ ਇਹ ਨਹੀਂ ਦੇਖਣਾ ਕਿ ਕੋਈ ਦੁਕਾਨਦਾਰ ਹੈ, ਕੋਈ ਆਮ ਪਬਲਿਕ ਹੈ ਜਾਂ ਕੋਈ ਕਿਸੇ ਵੀ ਰੈਂਕ ਦੇ ਅਧਿਕਾਰੀ ਕਰਮਚਾਰੀ ਜਾਂ ਕੋਈ ਰੁਤਬਾ ਰੱਖਦਾ, ਤਾਂ ਉਹਨਾਂ ਵਾਸਤੇ ਬਿਮਾਰੀ ਸਾਰਿਆਂ ਲਈ ਬਰਾਬਰ ਆ। ਇਹ ਨਹੀਂ ਹੈਗਾ, ਮੈਂ ਦੁਕਾਨਦਾਰ ਵੀਰਾਂ ਨੂੰ ਵੀ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਉਹ ਆਪਣੀ ਦੁਕਾਨ ਜਾਂ ਆਪਣਾ ਘਰ ਸਾਫ਼ ਕਰਕੇ ਨਗਰ ਪੰਚਾਇਤ ਜਾਂ ਸਰਕਾਰੀ ਜਗ੍ਹਾ ਤੇ ਉਹ ਗੰਦ ਨਾ ਪਾਉਣ, ਤਾਂ ਕਿ ਉਹ ਵੀ ਸਾਫ਼ ਸੁਥਰਾ ਲੱਗੇ।
ਇੱਕ ਸਰ, ਜਿਹੜਾ ਕੋਈ ਰੈਸਟੋਰੈਂਟਾਂ ਵੱਲੋਂ ਜਾਂ ਕੋਈ ਜਿਹੜੇ ਵੱਡੇ ਹੈਗੇ ਆ ਪੈਲਸ ਵਗੈਰਾ, ਉਹਨਾਂ ਦੇ ਵਿੱਚ ਜਿਹੜਾ ਡਿਸਪੋਜ਼ਲ ਦਾ ਆ, ਉਹਦਾ ਕੀ ਹੋਆ?
ਜੀ
ਡਿਸਪੋਜ਼ਲ ਨੂੰ ਵੀ ਅੱਗ ਵਗੈਰਾ ਨਹੀਂ ਲਾ ਸਕਦੇ ਜਾਂ ਉਹ ਕਿੱਥੇ ਸੁੱਟਣ?
ਬਿਲਕੁਲ ਜੀ, ਬਹੁਤ ਵਧੀਆ ਸਵਾਲ ਆ। ਸਭ ਤੋਂ ਪਹਿਲਾਂ ਤਾਂ ਜਿਹੜਾ ਸਰਕਾਰ ਵੱਲੋਂ ਇਹ ਬੈਨ ਕੀਤਾ ਗਿਆ, ਪਰ ਕੁਝ ਕਾਰਨਾਂ ਕਰਕੇ ਜਾਂ ਕਿਸੇ ਦੀਆਂ ਅਣਗਹਿਲੀਆਂ ਕਰਕੇ ਇਹ ਚੀਜ਼ ਲਾਗੂ ਨਹੀਂ ਹੁੰਦੀ, ਤਾਂ ਅਸੀਂ ਵੀ ਜਿਹੜਾ ਹੁਣ ਇਹ ਚੀਜ਼ ਕਰ ਰਹੇ ਹਾਂ ਕਿ ਜਿੱਥੇ ਕਿਤੇ ਵੀ ਉਹਨਾਂ ਦੁਕਾਨਦਾਰਾਂ, ਹੋਲਸੇਲਰਾਂ ਨੂੰ ਪਲੱਸ ਰਿਟੇਲ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਉਹ ਜਿਹੜਾ ਮਟੀਰੀਅਲ ਬੈਨ ਹੈਗਾ ਉਹਨੂੰ ਨਾ ਵਰਤਣ। ਇਸ ਦੇ ਬਦਲ ਵਿੱਚ ਜਿਹੜਾ ਸਾਡੇ ਕੋਲ ਮਟੀਰੀਅਲ ਹੈ ਉਹ ਜਿਵੇਂ ਮੱਕੀ ਤੋਂ ਬਣੇ, ਆਲੂ ਦੇ ਸਟਾਰਕ ਤੋਂ ਬਣੇ ਆ ਲਿਫਾਫੇ, ਉਹ ਵਰਤੇ ਜਾਣ। ਇਸ ਤੋਂ ਇਲਾਵਾ ਗੰਨੇ ਦੇ ਅੱਜ ਕੱਲ੍ਹ ਗਿਲਾਸ ਆ ਰਹੇ, ਉਹਨਾਂ ਦੇ ਪੱਤਲ ਜਾਂ ਪੱਤਿਆਂ ਤੋਂ ਬਣੇ ਹੋਏ ਪੱਤਲ ਜਿਹੜੇ ਸਾਡੇ ਆ, ਕਿਉਂਕਿ ਅਸੀਂ ਜਿਹੜਾ ਪੁਰਾਣਾ ਕਲਚਰ ਸੀ, ਕਿਉਂਕਿ ਕੋਈ ਵੀ ਧਰਮ ਇਹ ਨਹੀਂ ਕਹਿੰਦਾ ਜਾਂ ਉਹਨਾਂ ਦੇ ਪੀਰ ਪੈਗੰਬਰ ਇਹ ਨਹੀਂ ਕਹਿੰਦੇ ਕਿ ਤੁਸੀਂ ਅੱਗ ਲਾ ਕੇ ਕਿਸੇ ਵੀ ਮਟੀਰੀਅਲ ਨੂੰ, ਵਾਤਾਵਰਨ ਨੂੰ ਦੂਸ਼ਿਤ ਕਰੋ। ਸਾਡਾ ਮੋਟਿਵ ਨਹੀਂ ਕਿਸੇ ਦਾ ਬਿਜ਼ਨਸ ਸਫਰ ਹੋਵੇ, ਬਟ ਜਿਹੜਾ ਮਤਲਬ ਵਾਤਾਵਰਨ ਪੱਖੀ ਜਿਹੜਾ ਉਹਨਾਂ ਦਾ ਹੁੰਗਾਰਾ ਹੋਊਗਾ ਉਹ ਹਾਂ ਪੱਖੀ ਹੋਵੇ, ਕਿਉਂਕਿ ਸਾਹ ਸਾਰਿਆਂ ਨੇ ਲੈਣੀ ਆ। ਜਿੱਦਾਂ ਕਿ ਪਿਛਲਾ ਆਪਾਂ ਜਾਣਦੇ ਹਾਂ ਕਿ ਕਰੋਨਾ ਵੇਲੇ ਸੀ ਤਾਂ ਸਿਲੰਡਰ ਕਰੋੜ ਕਰੋੜ ਰੁਪਏ ਦੇ ਤਕਰੀਬਨ ਦਿੱਤਿਆਂ ਵੀ ਨਹੀਂ ਸੀ ਮਿਲ ਰਹੇ। ਤਾਂ ਇੱਕ ਜ਼ਿੰਦਗੀ ਦੀ ਕੀਮਤ ਹੈ ਜਿਹੜੀ ਉਹ ਪੈਸਿਆਂ ਨਾਲ ਨਹੀਂ ਤੋਲੀ ਜਾ ਸਕਦੀ। ਸਫਾਈ ਜਿਹੜੀ ਆ ਜਾਂ ਸਾਫ਼ ਵਾਤਾਵਰਨ, ਸਾਫ਼ ਹੀ ਸਾਹ ਲੈਣਾ, ਉਹ ਸਿਰਫ ਇੱਕ ਰੁੱਖਾਂ ਦੇ ਕਰਕੇ, ਤਾਂ ਉਸ ਵਾਸਤੇ ਇਹ ਚੀਜ਼ ਜ਼ਰੂਰੀ ਹੈ।